ਅਟਾਰਨੀ terkiana ਜੀ, ਜਿਵੇਂ ਆਪਾਂ ਨੂੰ ਪਤਾ ਵੀ ਮਿਨੇਸੋਟਾ ਦੇ ਵਿੱਚ ਇਮੀਗ੍ਰੇਸ਼ਨ ਕ੍ਰੈਕਡਾਊਨ ਦੇ ਚੱਲਦਿਆਂ ਦੋ ਅਮਰੀਕਨ ਸਿਟੀਜ਼ਨਸ ਦੀ ਜਿਹੜੀ ਉਹ ਮੌਤ ਹੋਈ ਆ। ਲੇਟਲੀ ਕੁਛ ਲਾਸਟ ਟਾਈਮ ਵੀ ਜਦੋਂ ਆਪਾਂ ਗੱਲ ਕਰ ਰਹੇ ਸੀ, ਉਦੋਂ ਹੀ ਅ, ਜਿਹੜੀ ਫੇਟਲ ਸ਼ੂਟਿੰਗ ਹੋਈ ਆ ਪਿਛਲੇ ਹਫਤੇ ਹੀ ਤਕਰੀਬਨ ਇਸੇ ਕੀ ਟਾਈਮ Alex Pretti ਦੀ, ਇਮੀਗ੍ਰੇਸ਼ਨ ਕ੍ਰੈਕਡਾਊਨ ਦੇ ਚੱਲਦਿਆਂ ਹੀ ਸਾਰਾ ਕੁਝ ਜਿਹੜਾ ਇਹ ਵਾਪਰ ਰਿਹਾ ਸੀਗਾ। ਕਾਫੀ ਰੌਲਾ ਰੱਪਾ ਹੋਇਆ, ਪ੍ਰੋਟੈਸਟ ਵਗੈਰਾ ਵੀ ਉਹ ਉਹਨੂੰ ਲੈ ਕੇ ਜਿਹੜੇ ਉਹ ਕਾਫੀ ਹੋਏ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਜਿਹੜੀ ਸਕੱਤਰ ਆ, ਉਹ- ਉਹਦੇ ਤੇ ਵੀ ਤਲਵਾਰ ਲਟਕ ਰਹੀ ਆ। ਜਿਹੜਾ ਚੀਫ ਬਣਿਆ ਫਿਰਦਾ ਆ ਬੋਵੀਨੋ, ਜਿਹੜਾ ਸੀਗਾ ਕਮਾਂਡਰ ਇਨ ਚੀਫ, ਉਹਨੂੰ ਵੀ ਉੱਥੋਂ ਤੋਰਿਆ ਗਿਆ। ਉੱਥੇ ਬਾਰਡਰ ਜ਼ਾਰ ਨੂੰ ਜਿਹੜਾ ਹੁਣ ਘੱਲਿਆ ਗਿਆ ਆ। ਤੇ ਹੁਣ ਇਵੈਂਚੁਅਲੀ ਕਾਫੀ ਪ੍ਰੈਸ਼ਰ ਤੋਂ ਬਾਅਦ ਚ ਡਿਪਾਰਟਮੈਂਟ ਆਫ ਜਸਟਿਸ ਨੇ ਇਸ ਦੀ ਜਿਹੜੀ ਇੱਕ ਸਿਵਲ ਰਾਈਟਸ ਇਨਵੈਸਟੀਗੇਸ਼ਨ ਆ, ਉਹ ਅ, ਸ਼ੁਰੂ ਕੀਤੀ ਹੈ Alex Pretti ਦੀ ਫੇਟਲ ਸ਼ੂਟਿੰਗ ਨੂੰ ਲੈ ਕੇ।
ਹਾਂਜੀ, ਬਿਲਕੁਲ ਜੀ। ਸੋ ਦੇਖੋ, ਹੁਣ ਸਰਕਾਰ ਨੇ ਧੱਕਾ ਤਾਂ ਕਾਫੀ ਕੀਤਾ ਤੇ ਪਹਿਲੀ ਡੈਥ ਹੋਈ ਉਹਦੇ ਵਿੱਚ ਕੁਐਸਚਨੇਬਲ ਸੀਗਾ। ਵੈਸੇ ਤਾਂ ਕਈ ਐਂਗਲਾਂ ਤੋਂ ਉਹ ਵੀਡੀਓ ਆਈ ਸੀਗੀ, ਜਿਹੜੇ ਲੇਡੀ ਨੂੰ ਗੱਡੀ ਦੇ ਭੱਜ ਰਹੀ ਸੀਗੀ ਤੇ ਮਾਰਿਆ ਸੀਗਾ।
ਜੀ।
ਚਲੋ ਤੁਸੀਂ ਕਹਿ ਸਕਦੇ ਆ ਕਿ ਲੋਕਾਂ ਨੇ ਸਾਈਡ ਜਿਹੜੀ ਲੈਣੀ ਹੁੰਦੀ ਆ, ਤੇ ਫਿਰ ਵੀ ਜਸਟੀਫਿਕੇਸ਼ਨ ਜੀ ਦਿੰਦੇ ਸੀਗੇ ਕਿ ਨਹੀਂ, ਇਹ ਆਫੀਸਰ ਦੀ ਜਾਨ ਖਤਰੇ ਸੀਗਾ, ਇਹ ਸੀਗਾ, ਉਹ ਸੀਗਾ। ਤੇ ਜਦ ਕਿ ਇਹਨਾਂ ਨੂੰ ਰੋਕਣਾ ਉਦੋਂ ਹੀ ਸੀਗਾ। ਫੈਕਟ ਆਫ ਦਾ ਮੈਟਰ ਇਹ ਸੀਗਾ ਕਿ ਜਿਹੜੇ ਇਹਨਾਂ ਦੀ ਬੰਦੇ ਥੱਲੇ ਗਰਾਊਂਡ ਦੇ ਵਿੱਚ ਹੈਗੇ, ਉਹਨਾਂ ਨੂੰ ਟ੍ਰੇਨਿੰਗ ਨਹੀਂ ਹੈਗੀ ਪ੍ਰੋਪਰ। ਬਹੁਤ ਕੁਇਕ ਉਹਨਾਂ ਦੀ ਭਰਤੀ ਕੀਤੀ ਆ। ਦੂਸਰਾ, ਉਹ ਕੋਈ ਐਸ ਸੱਚ ਜਿਹੜਾ ਪ੍ਰੋਪਰ ਪੁਲਿਸ ਬੈਜ ਵਾਲੇ ਬੰਦੇ ਤਾਂ ਹੈ ਨਹੀਂ, ਉਹਦਾ ਟੈਂਪਰੇਰੀ ਜਿੱਦਾਂ ਤੁਸੀਂ ਕਹਿ ਲਓ ਸਟਾਫਿੰਗ ਆ। ਤੇ ਉਹਦੇ ਵਿੱਚ ਕਈ ਤਰ੍ਹਾਂ ਦਾ ਬੰਦਾ ਇਹਨਾਂ ਦਾ ਜਿਹੜਾ ਬੋਨਸਾਂ ਬੋਨਸਾਂ ਦੇ ਚੱਕਰ ਦੇ ਵਿੱਚ ਆ ਗਿਆ ਤੇ ਉਹਨੂੰ ਇਹ ਡਿਫੈਂਡ ਕਰਦੇ ਸੀਗੇ। ਪਤਾ ਨਹੀਂ ਹੁਣ ਕੀ ਐਕਸਪੈਕਟ ਕਰ ਰਹੇ ਹੋਣੇ ਕਿ ਮਤਲਬ ਉਹ ਤਾਂ ਹੁਣ ਤੁਸੀਂ ਦੂਸਰਾ ਇਨਸੀਡੈਂਟ ਹੋ ਜਾਣਾ ਜਦੋਂ ਤੁਸੀਂ ਪਹਿਲੇ ਨੂੰ ਨਹੀਂ ਰੋਕਿਆ। ਤੇ ਆਪਣੇ ਵੱਲੋਂ ਤਾਂ ਜਿਹੜਾ ਸੀਗਾ ਇੱਕ ਤੁਸੀਂ ਕਹਿ ਲਓ ਕਿ ਡਰ ਦਾ ਮਾਹੌਲ ਹੀ ਜਿਹੜਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਘਰਾਂ 'ਚ ਰਹੋ ਆਪਣੇ, ਰੋਕਣਾ ਨਹੀਂ ਇਹਨਾਂ ਨੂੰ, ਏਦਾਂ ਨਹੀਂ ਕਰਨਾ, ਉੱਦਾਂ ਨਹੀਂ ਕਰਨਾ। But end of the day ਉਹੀ ਅਮਰੀਕਾ, ਇੱਥੇ ਲੋਕਾਂ ਨੇ ਜਿਹੜਾ ਸੀਗਾ ਰਾਣੀ ਤੋਂ ਇਹ ਵਾਲਾ ਦੇਸ਼ ਹੈ, ਕੋਈ ਕੈਨੇਡਾ ਨਹੀਂ ਹੈ, ਕੋਈ ਆਸਟ੍ਰੇਲੀਆ ਨਹੀਂ, ਇੱਥੇ ਇਹਨਾਂ ਨੇ ਲੜ ਕੇ ਲਿਆ। ਬਾਕੀ ਜੇ ਦੱਸਦੇ ਜਾਈਏ, ਉਹਨਾਂ ਦੇ ਵਿੱਚ ਲੜ ਕੇ ਉਹਨਾਂ ਨੇ ਆਜ਼ਾਦੀ ਨਹੀਂ ਪ੍ਰਾਪਤ ਕੀਤੀ, ਤਾਂ ਕਰਕੇ ਜਿਹੜਾ ਦੋ ਬਾਕੀ ਜਿਹੜੇ ਦੇਸ਼ਾਂ 'ਚ ਬੜਾ ਫਰਕ ਹੈਗਾ, ਕਿਤੇ ਉਹ ਆਪ ਹੀ ਜਿਹੜੇ ਛੱਡ ਕੇ ਚੱਲ ਗਏ ਸੀਗੇ।
ਹੂੰ ਹੂੰ ਹੂੰ
ਸੋ ਜਿਹੜੀ ਅਮੈਂਡਮੈਂਟਸ ਹੈਗੀਆਂ ਜਿਹੜੀਆਂ ਇਹਨਾਂ ਦੀਆਂ, ਸੈਕੰਡ ਅਮੈਂਡਮੈਂਟ ਹੋ ਗਈ, ਤੁਸੀਂ ਦੇਖੋ ਕਿ ਉਹਦਾ ਬਹਾਨਾ ਉਹਨਾਂ ਨੇ ਕੱਢਿਆ ਕਿ ਇਹ ਬੰਦੂਕ ਲੈ ਕੇ ਆ ਗਿਆ ਸੀਗਾ। ਈਵਨ ਜਿਹੜੀ N R I N R I ਵਾਲੇ ਸੀਗੇ, ਉਹਨਾਂ ਨੇ ਵੀ ਅਗੇਂਸਟ ਉਹਨਾਂ ਦੇ ਕਿਹਾ ਕਿ ਨਹੀਂ, ਇਹ ਇਹਦਾ ਸੈਕੰਡ ਅਮੈਂਡਮੈਂਟ ਰਾਈਟ ਸੀਗਾ ਬੰਦੇ ਦਾ, ਇਹ ਪੂਰਾ ਲਾਇਸੈਂਸ ਜਿਹੜੀ ਉਹਦੀ ਉਹ ਸੀਗੀ। ਫਿਰ ਉਹਨੂੰ ਵੀਡੀਓ ਨੂੰ ਕਈ ਐਂਗਲ ਤੋਂ ਉਹਨਾਂ ਨੇ ਜਿਹੜਾ ਵਿਊ ਕੀਤਾ ਤੇ ਕਿਸੇ ਵੀ ਪੱਖੋਂ ਦੀ ਮਤਲਬ ਕਿ ਸਾਫ਼ ਹੀ ਪਤਾ ਲੱਗਦਾ ਕਿ ਬਿਲਕੁਲ ਹੀ ਜਿੱਦਾਂ ਸ਼ਰੇਆਮ ਜਿਹੜਾ ਧੱਕਾ ਕੀਤਾ। ਉਹ ਹੁਣ ਜਿਹੜਾ ਇੱਕ ਬੰਦੇ ਦਾ ਮਤਲਬ ਹੁਣ ਇਹਨੂੰ ਤੁਸੀਂ ਜੇ ਲਾ ਲਓ ਕਿ ਇਹ ਪਹਿਲਾ ਇਦਾਂ ਦਾ ਆਇਆ ਜਿਹਦੇ ਵਿੱਚ ਕਿ ਕਲੀਨ ਪ੍ਰੂਵ ਹੋ ਗਿਆ ਕਿ ਆਈਸ ਵਾਲਿਆਂ ਨੇ ਧੱਕਾ ਕੀਤਾ ਬੰਦੇ ਨਾਲ।
ਹੂੰ ਹੂੰ ਹੂੰ
ਸੋ ਹੁਣ ਇੱਕ ਦੇ ਉੱਤੇ ਕਿੰਨਾ ਜ਼ਿਆਦਾ ਵਿਵਾਦ ਜਿਹੜਾ ਮਚਿਆ, ਕਿੰਨੇ ਲੋਕੀ ਜਿਹੜੇ ਹਰੇਕ ਪੰਜਾਹ ਸਟੇਟ ਦੇ ਵਿੱਚ ਜਿਹੜਾ ਤੁਸੀਂ ਦੇਖ ਲਓ ਕਿ ਪ੍ਰੋਟੈਸਟ ਵਗੈਰਾ ਜਿਹੜੇ ਚੱਲਣੇ ਸ਼ੁਰੂ ਹੋ ਗਏ।
ਹੂੰ।
ਤੇ ਇਹ ਜਿਹੜੀ ਇਸ ਮੁਲਕਾਂ 'ਚ ਲੋਕ ਜਿਹੜੇ ਖੜੇ ਫਿਰ ਸਟੈਂਡ ਇੱਕ ਲੈ ਲੈਂਦੇ ਆ, ਖੜੇ ਹੋ ਜਾਂਦੇ ਆ।
ਯਾ
ਤੇ ਆਪਣੇ ਮੁਲਕਾਂ 'ਚ ਸ਼ਾਇਦ ਇੱਕ ਅੱਧੇ ਬੰਦੇ ਦਾ ਤਾਂ ਨਹੀਂ ਪਰਵਾਹ ਲੋਕੀ ਕਰਦੇ, ਲੋਕੀ ਵੀ ਨਹੀਂ ਜਾਂਦੇ ਤੇ ਸਰਕਾਰ ਵੀ ਇੰਨੀ ਇੰਪੋਰਟੈਂਸ ਨਹੀਂ। ਤੇ ਹੁਣ
ਸਰਕਾਰ ਨੂੰ ਕਹਿੰਦਾ ਹੀ ਕੋਈ ਨਹੀਂ ਕੁਛ ਉੱਥੇ।
ਹੁਣ ਗੱਲ ਇਹ ਹੋ ਗਈ ਸੀਗੀ ਕਿ ਸਰਕਾਰ ਨੇ ਹੁਣ ਤੁਸੀਂ ਦੇਖ ਲਓ ਕਿ ਇੱਕ ਬੈਕ ਫੁੱਟ ਤੇ ਵੀ ਚੱਲ ਗਏ। ਤੇ ਇੱਕ ਤਾਂ ਇਹ ਹੈਗਾ ਕਿ ਜਦੋਂ ਉਹ ਵੀਡੀਓ ਦਿਖਾ ਰਹੇ ਸੀਗੇ ਕਈ ਇਵਨ ਕੰਜ਼ਰਵੇਟਿਵ ਸਟੇਟਸ ਦੀ ਵੀ, ਜਿਹੜੇ ਲੋਕੀ ਸੀਗੇ ਇਹਨਾਂ ਦੇ ਪੂਰੇ ਸਪੋਰਟਰ ਵੀ ਸੀਗੇ, ਉਹਨਾਂ ਨੇ ਵੀ ਕਿਹਾ ਕਿ ਜਿਹੜੇ ਹਿਸਾਬ ਨਾਲ ਇਹ ਕਰ ਰਹੇ ਆ ਮਨੋਂ ਲੈ ਗਿਆ ਇਹ ਕਈ ਲੋਕਾਂ ਦੇ। ਤੇ ਤੁਸੀਂ ਫਲੋਰੀਡਾ ਵਗੈਰਾ ਨਤੀਜੇ ਦੇਖ ਹੀ ਲਏ ਆ ਕਿ ਡੈਮੋਕ੍ਰੈਟਿਕ ਜਿਹੜੀ ਹੁਣ ਕੈਂਡੀਡੇਟ ਕਈ ਕਈ ਸਾਲਾਂ ਬਾਅਦ ਜਿਹੜੇ ਜਿਹੜੇ ਕਦੀ ਵੀ ਨਹੀਂ ਹੋਇਆ ਸੀਗਾ, ਉਹ ਪੋਜੀਸ਼ਨਾਂ ਜਿਹੜੀਆਂ ਚੇਂਜ ਹੋ ਰਹੀਆਂ।
ਹੂੰ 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 ਹੂੰ
ਸੋ ਬੜਾ ਇੱਕ ਕਲੀਅਰ ਜੀ ਵੇਵ ਜੀ ਜਿਹੜੀ ਦੇਸ਼ ਦੇ ਵਿੱਚ ਆਂਦੀ ਜਿਹੜੀ ਵਿਖ ਰਹੀ ਆ। ਕੰਟਰੀ ਬੜੀ ਫਾਸਟ ਜਿਹੜਾ ਸੀਗਾ ਉਹ ਜਿਹੜਾ ਤੁਸੀਂ ਕਹ ਲਓ ਕਿ ਸਾਈਡ ਸਵਿਚ ਜਿਹੜੀ ਕਰ ਰਿਹਾ। ਤੇ ਹੁਣ ਜਿਹੜਾ ਸਵਾਲ ਇਹ ਆ ਗਿਆ ਸੀਗਾ ਕਿ ਬਹਾਨੇ ਬੁਨੇ ਜੇ ਲਾ ਦਿੰਦੇ ਆ ਸੋਸ਼ਲ ਮੀਡੀਆ ਤੇ ਜਾ ਕੇ ਕੁਝ ਵੀ ਕਹਿ ਦਿੰਦੇ ਆ ਕਿ ਏਦਾਂ ਸੀਗਾ ਉਦਾਂ ਸੀਗਾ। ਤੇ ਹੁਣ ਗੱਲ ਉਹੀ ਹੋ ਗਈ ਸੀ ਕਿ ਜੇ ਹੁਣ ਵੀ ਕੰਟਰੋਲ ਇਹ ਨਾ ਕਰਦੇ, ਦੂਜੀ ਦੀ ਜਾਂ ਤੀਜੀ ਹੋ ਜਾਂਦੀ ਡੈਥ ਕਿਸੇ ਦੀ, ਤਾਂ ਹੋਰ ਜ਼ਿਆਦਾ ਜਿਹੜਾ ਤੁਸੀਂ ਕਹਿ ਲਓ ਕਿ ਆਊਟ ਆਫ ਕੰਟਰੋਲ ਹੋ ਜਾਣੀ ਸੀ ਸਿਚੁਏਸ਼ਨ।
ਹੂੰ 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 ਹੂੰ
ਤੇ ਇਹਨਾਂ ਦੇ ਕੋਲ ਫਿਰ ਚੋਇਸ ਵੀ ਨਹੀਂ ਸੀਗੀ। ਹੁਣ ਐਫ ਬੀ ਆਈ ਇਹਨੂੰ ਇਨਵੈਸਟੀਗੇਸ਼ਨ ਕਰ ਰਹੀ ਆ ਕਿ ਜਿਹੜੀ ਫੋਰਸ ਸੀਗੀ ਉਹਨੇ ਫੈਡਰਲ ਸਿਵਲ ਰਾਈਟਸ ਜਿਹੜੇ ਲਾਅ ਹੈਗੇ ਆ ਉਹ ਵਾਇਲੇਟ ਕੀਤੇ ਕਿ ਨਹੀਂ ਕੀਤੇ, ਕਿਉਂਕਿ ਆਨਲਾਈਨ ਇਹ ਬਿਆਨ ਦੇਈ ਜਾ ਰਹੇ ਸੀਗੇ ਤੁਹਾਨੂੰ ਗਨ ਨਹੀਂ ਰੱਖਣੀ ਚਾਹੀਦੀ, ਤੁਹਾਨੂੰ ਉੱਥੇ ਜਾਣਾ ਨਹੀਂ ਚਾਹੀਦਾ, ਪੀਸਫੁਲ ਪ੍ਰੋਟੈਸਟ ਤੇ ਸੜਕਾਂ ਤੇ ਨਹੀਂ ਜਾਣਾ ਚਾਹੀਦਾ।
ਹੂੰ ਹੂੰ ਹੂੰ
ਉਹ ਲਿਟਰਲੀ ਜਿਹੜੀ ਯੂ ਐਸ ਦੀ ਕਨਸਟੀਟਿਊਸ਼ਨ ਉਹਨੇ ਉਹੀ ਚੀਜ਼ਾਂ ਜਿਹੜੀਆਂ ਤੁਹਾਨੂੰ ਪ੍ਰੋਮਿਸ ਕੀਤੀਆਂ ਹੋਈਆਂ। ਸੋ ਇਹ ਅਮੈਂਡਮੈਂਟ, ਹਾਂ ਇਹ ਕੋਈ ਅਮੈਂਡਮੈਂਟ ਏਦਾਂ ਦੀ ਕੋਈ ਚੀਜ਼ ਨਹੀਂ ਹੈਗੀ ਕਿ ਨਹੀਂ ਮੈਨੂੰ ਬੁਰਾ ਲੱਗਦਾ, ਮੈਂ ਇਹਦੇ ਨਾਲ ਸਹਿਮਤ ਨਹੀਂ ਆ, ਮੈਨੂੰ ਚੰਗਾ ਨਹੀਂ ਲੱਗਦਾ।
ਬਿਲਕੁਲ ਬਿਲਕੁਲ।
ਇਹ ਅਮਰੀਕਾ ਦਾ ਲਾਅ ਆਫ ਲੈਂਡ ਆ, ਤੁਹਾਨੂੰ ਚੰਗਾ ਲੱਗੇ ਨਾ ਲੱਗੇ ਡਸ not matter.
ਹੂੰ ਹੂੰ ਹੂੰ
ਇਹ ਉਹਨਾਂ ਨੇ ਜਿਹੜੇ ਫਾਊਂਡਿੰਗ ਫਾਦਰ ਸੀਗੇ ਜਿਨ੍ਹਾਂ ਨੇ ਇਹ ਮੁਲਕ ਬਣਾਇਆ ਵਾ, ਜਦੋਂ ਉਹਨਾਂ ਨੇ ਰਾਣੀ ਨਾਲ ਲੜ ਕੇ ਜਦੋਂ ਇਹ ਚੀਜ਼ ਜਿਹੜੀ ਲਈ ਆ, ਉਹ ਇਹ ਵਾਲੇ ਸੰਵਿਧਾਨ ਦੇ ਵਿੱਚ ਲਿਖੀ ਗਈ ਆ ਕਿ ਤੁਸੀਂ ਲੋਕਾਂ ਤੋਂ ਇਹ ਚੀਜ਼ ਲੈ ਨਹੀਂ ਸਕਦੇ, ਕਿਉਂਕਿ ਉਹਨਾਂ ਨੂੰ ਪਤਾ ਕਿ ਜਿਹੜੀ ਪ੍ਰੋਟੈਕਸ਼ਨ ਹੈਗੀ ਆ ਉਹ ਸਿਰਫ ਬਾਹਰੋਂ ਦੀ ਨਹੀਂ ਚਾਹੀਦੀ ਹੁੰਦੀ, ਉਹ ਅੰਦਰੋਂ ਵੀ ਚਾਹੀਦੀ ਆ ਲੋਕਾਂ ਨੂੰ, ਲੋਕਾਂ ਤੋਂ ਵੀ।
ਗੋਡ ਗਿਵਨ ਰਾਈਟ ਦੇ ਤੌਰ ਦੇ ਉੱਤੇ ਦੇਖਦੇ ਆ ਇਸ ਅਮੈਂਡਮੈਂਟ ਨੂੰ ਵੀ ਪ੍ਰਮਾਤਮਾ ਨੇ ਇਸ ਇਸ ਰਾਈਟ ਦੇ ਨਾਲ ਤੁਹਾਨੂੰ ਜਿਹੜਾ ਇੱਥੇ ਹੈਗਾ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ। ਇਹ ਤਾਂ ਹੰਡਰਡ ਪਰਸੈਂਟ ਇਸ ਗੱਲ ਦੇ ਨਾਲ ਆਪਾਂ ਜਿਹੜੀ ਇਸ ਚੀਜ਼ ਦੇ ਵਿੱਚ ਸਹਿਮਤ ਹਾਂ ਅਟਰਨੀ terkiana ਜੀ, ਵੀ ਇਦਾਂ ਤਾਂ ਤੁਸੀਂ ਕਹਿ ਥੋੜੀ ਸਕਦੇ ਆ ਵੀ ਤੁਸੀਂ ਆਹ ਨਹੀਂ ਕਰਨਾ, ਤੁਸੀਂ ਉਹ ਨਹੀਂ ਕਰਨਾ। ਪਰ ਤੁਸੀਂ ਦੇਖੋ ਕਮਾਲ ਦੀ ਗੱਲ, ਤੁਸੀਂ ਕੰਪੈਰੀਜ਼ਨ ਥੋੜਾ ਜਿਹਾ ਕੀਤਾ ਸੀ, ਸੌਰੀ ਇੱਕ ਮਿੰਟ ਮੈਂ ਵਿੱਚੋਂ ਲੈ ਕੇ ਇਸ ਚੀਜ਼ ਦੇ ਵਿੱਚ ਗੱਲ ਚ ਐਡ ਕਰਨਾ ਆ। ਮੈਂ ਕਹਿੰਦਾ ਵੀ ਫਿਰ ਦੇਖੋ ਇਹ ਕਿੱਡੇ ਲੋਕ ਚੰਗੇ ਆ, ਇਮੀਗ੍ਰੇਸ਼ਨ ਵਾਲੇ ਇਹਨਾਂ ਜਿਹੜੇ ਮਾਰੇ ਗਏ ਆ ਗੋਰੇ ਆ, ਅਮਰੀਕਨ ਸਿਟੀਜ਼ਨ ਆ, ਇਹਨਾਂ ਨੂੰ ਕੋਈ ਮਤਲਬ ਨਹੀਂ ਆ ਜੇ ਦੇਖਿਆ ਜਾਵੇ ਤਾਂ ਉਹਨਾਂ ਲੋਕਾਂ ਦੇ ਨਾਲ, ਪਰ ਫਿਰ ਵੀ ਉਹ ਦੇਖੋ ਸੜਕਾਂ ਤੇ ਉਤਰੇ ਆ, ਆਪਣੀ ਕਰੀਅਰ ਆਪਣੀ ਜਾਨ ਇੱਕ ਹਿਸਾਬ ਦੇ ਨਾਲ ਜੋਖਮ ਚ ਪਾ ਰਹੇ ਆ, ਜਿਸ ਤਰੀਕੇ ਦਾ ਰਵੱਈਆ ਏਜੰਟਸ ਦਾ ਜਿਹੜਾ ਹੈਗਾ।
ਬਿਲਕੁਲ ਹਾਂਜੀ,
ਤੇ ਜਿੰਨਾ ਮੁਲਕਾਂ ਤੋਂ ਆਪਾਂ ਆਏ ਆ ਉਹ ਦਾਅਵਾ ਉੱਥੇ ਕਿੱਦਾਂ ਦਾ ਕਰਦੇ ਆ ਤੇ ਆ ਕੇ ਇੱਥੇ ਕੀ ਕੁਛ ਕਰਦੇ ਆ, ਉਹ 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 ਗੱਲਾਂ ਜਿਹੜੀਆਂ ਜਿਹੜੀਆਂ ਨਾ ਉਹ ਥੋੜ੍ਹੀਆਂ ਜਿਹੀਆਂ ਨਾਲ ਸੋਚਣ ਦੀ ਜਿਹੜੀ ਉਹ ਜ਼ਰੂਰਤ ਹੈਗੀ ਆ ਵੀ ਆਪਾਂ ਦੇਖੀਏ ਵੀ ਅਸਲ ਦੇ ਵਿੱਚ ਲੋਕਾਂ ਦੇ ਨਾਲ ਖੜਨ ਵਾਲੇ ਲੋਕ ਹੈ ਕਿਹੜੇ ਨੇ ਇੱਥੇ। ਜੀ।
ਨਹੀਂ ਜੀ ਬਿਲਕੁਲ ਖੜਦੇ ਆ, ਲੋਕਾਂ ਦੇ ਨਾਲ ਖੜਦੇ ਆ, ਇਮੀਗ੍ਰੈਂਟਾਂ ਦੇ ਨਾਲ ਖੜਦੇ ਆ, welcome ਕਰਦੇ ਆ।
ਹੁਣ ਸੇਮ ਜਿਹੜੇ ਉਰੇ ਦੇ ਲੋਕ ਆ, ਉਹ ਜਿਹੜੇ ਆਪਣੇ ਇੰਡੀਆ ਦੇ ਵਿੱਚ ਕੋਈ ਹੋਵੇ ਨਾ ਕਿ ਨਹੀਂ ਇਹ ਬਾਰਡਰ ਤੇ ਬੰਗਲਾਦੇਸ਼ ਤੋਂ ਲੋਕ ਆ ਗਏ ਜਾਂ ਰਿਫਿਊਜੀ ਨੇ ਚਾਹੀਦੇ ਆ, ਸਾਰਿਆਂ ਦੇ ਕਮੈਂਟ ਇਹੀ ਹੁੰਦੇ ਕਿ ਨਹੀਂ, ਇਹਨਾਂ ਨੂੰ ਮਨਾ ਕਰੋ, ਸਾਡੇ ਕੋਲ ਪਹਿਲਾਂ ਹੀ ਬਹੁਤ ਜ਼ਿਆਦਾ ਲੋਕੀ ਜਿਹੜੇ ਹੈਗੇ ਆ।
ਹੂੰ ਹੂੰ ਹੂੰ
ਜ਼ਿਆਦਾਤਰ ਜਿਹੜਾ ਸੈਂਟੀਮੈਂਟ ਇਹੀ ਹੁੰਦਾ ਤੇ ਸਵਾਲ ਨਹੀਂ ਪੈਦਾ ਹੁੰਦਾ ਕਿ ਕੋਈ ਉੱਥੇ ਖੜ ਜਾਵੇ ਕਿਸੇ ਹੋਰ ਲਈ। ਇਦਾਂ ਦਾ ਸਾਰਿਆਂ ਨੂੰ ਹੀ ਪਤਾ, ਇਹ ਸੱਚ ਗੱਲ ਹੈ, ਇਹਦੇ ਵਿੱਚ ਕੋਈ ਉਹ ਨਹੀਂ। ਸੋ ਬਿਲਕੁਲ ਖੜਦੇ ਆ ਜੀ, ਤਾਂ ਹੀ ਉਹ ਆਪਾਂ ਇਹਨਾਂ ਮੁਲਕਾਂ ਚ ਆਉਂਦੇ ਆ। ਜ਼ਿਆਦਾਤਰ ਜਿਹੜਾ ਹੈਗਾ ਵਧੀਆ ਲੋਕੀ ਜ਼ਿਆਦਾ ਨੇ, ਠੀਕ ਆ। ਹੁਣ ਇਹ ਸੀਗਾ ਕਿ ਮਾਹੌਲ ਜਿਹੜਾ ਬਣਿਆ ਇਦਾਂ ਦਾ ਹੋਇਆ ਸੀਗਾ ਕਿ ਤਿੰਨ ਚਾਰ ਸਾਲਾਂ ਦੇ ਵਿੱਚ ਜਿਹੜੀ ਐਂਟੀ ਇਮੀਗ੍ਰੇਸ਼ਨ ਸੈਂਟੀਮੈਂਟ ਜਿਹੜਾ ਸੀਗਾ, ਤੇ ਹਰੇਕ ਚੀਜ਼ ਹਮੇਸ਼ਾ ਉਦਾਂ ਦੀ ਨਹੀਂ ਰਹਿੰਦੀ, ਪੈਂਡੂਲਮ ਸਵਿੰਗ ਜਿਹੜਾ ਕਰਦੇ ਰਹਿੰਦਾ, ਕਦੀ ਇੱਧਰ ਨੂੰ ਕਦੀ ਉੱਧਰ ਨੂੰ।
ਬਦਲਦਾ ਰਹਿੰਦਾ।
ਸੋ ਤੁਸੀਂ ਇਹ ਦੇਖ ਰਹੇ ਆ ਕਿ ਅੱਤ ਬੜੀ ਜ਼ਿਆਦਾ ਚੱਕੀ ਸੀ, ਜੇ ਸਿਸਟਮ ਨਾ ਕਰਦੇ ਰਹਿੰਦੇ ਤਾਂ ਹੋਪਫੁਲੀ ਸਕਸੈਸਫੁਲ ਵੀ ਉਹਨਾਂ ਨੇ ਆਪਣੇ ਹਿਸਾਬ ਨਾਲ ਹੋ ਜਾਣਾ ਸੀਗਾ, ਪਰ ਸਿਸਟਮ ਤੋਂ ਬਾਹਰ ਚੱਲ ਗਏ ਤੇ ਹੁਣ ਵਿਦਰੋਹ ਉਹਨਾਂ ਨੂੰ ਇੰਨਾ ਕੁ ਜ਼ਿਆਦਾ ਜਿਹੜਾ ਹੋ ਰਿਹਾ, ਤੇ ਜੇਲ੍ਹਾਂ ਜੁਲਾਂ ਚੋਂ ਵੀ ਦੇਖ ਲਓ ਤੁਸੀਂ, ਜੱਜ ਜਿਹੜੇ ਸਟੈਂਡ ਲੈਣ ਲੱਗ ਪਏ ਤੇ ਉਹ ਸਾਰੇ ਕੰਮ ਜਿਹੜੇ ਸੀਗੇ।
ਹੂੰ ਹੂੰ
ਹੁਣ ਸਪੀਡ ਜਿਹੜੀ ਸੀਗੀ ਆਪੋਜੀਸ਼ਨ ਨੇ ਵੀ ਤੁਸੀਂ ਕਹਿ ਲਓ ਇੱਕ ਤਰ੍ਹਾਂ ਪੂਰੀ ਜਿਹੜੀ ਫੜੀ ਹੋਈ ਆ।
ਜੀ
ਤੇ ਵਾਪਸ ਜੇ ਆਪਣਾ ਟੌਪਿਕ ਦੇ ਵੱਲ ਆਈਏ, ਰਾਈਟ, ਤੇ ਜਿਹੜੀਆਂ ਸਰਟਨ ਅਮੈਂਡਮੈਂਟਸ ਜਿਹੜੀਆਂ ਹੈਗੀਆਂ ਕਿ ਤੁਸੀਂ ਪੀਸਫੁਲੀ ਪ੍ਰੋਟੈਸਟ ਕਰ ਸਕਦੇ ਆ, ਤੁਸੀਂ ਆਰਮਸ ਰੱਖ ਸਕਦੇ ਆ।
ਜੀ
ਹੁਣ ਇਹ ਜਿਹੜੀਆਂ ਕਈ ਲੋਕਾਂ ਨੂੰ ਲੱਗਦਾ ਕਿ ਨਹੀਂ ਇਹ ਵਿਘਨ ਪਾ ਰਹੇ ਆਈਸ ਵਾਲਿਆਂ ਦੇ ਮਸਲਿਆਂ ਦੇ ਵਿੱਚ, ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ। ਇਹੀ ਤਾਂ ਚੀਜ਼ ਹੈਗੀ ਨਾ, ਜਦੋਂ ਹੁਣ ਕਿਸੇ ਦੇ ਫੇਵਰ ਦੀ ਗੱਲ ਹੁੰਦੀ ਹੋਵੇ, ਜੇ ਤੁਹਾਨੂੰ ਕੋਈ ਮੁੱਦਾ ਚੰਗਾ ਲੱਗਦਾ, ਤੁਸੀਂ ਤੇ ਉਹੀ ਕਹਿਣਾ ਨਾ ਕਿ ਅਗਲਾ ਬੰਦਾ ਕੋਈ ਆ ਕੇ ਆਪਣਾ ਓਪੀਨੀਅਨ ਨਾ ਦੇਵੇ ਅੱਗੋਂ ਦੀ। ਸੋ ਉਹੀ ਚੀਜ਼ਾਂ ਨੂੰ ਜਿਹੜਾ ਸੀਗਾ, ਇਹ ਜਿਹੜੇ ਫਾਊਂਡਿੰਗ ਫਾਦਰ ਸੀਗੇ ਕੰਟਰੀ ਦੇ, ਉਹਨਾਂ ਨੇ ਉਹੀ ਚੀਜ਼ਾਂ ਨੂੰ ਪ੍ਰੋਟੈਕਟ ਕੀਤਾ।
ਹੂੰ ਹੂੰ ਹੂੰ
ਉਹ ਵਿਜ਼ਨ ਉਹਨਾਂ ਦਾ ਬੜਾ ਤਕੜਾ ਸੀਗਾ, ਕਿਉਂਕਿ ਉਹਨਾਂ ਨੇ ਕੋਈ ਏਦਾਂ ਨਹੀਂ ਕਿ ਕਾਗਜ਼ਾਂ ਦੇ ਵਿੱਚ ਕੋਈ ਗਾਣੇ ਗੁਣੇ ਸੁਣ ਕੇ ਮੱਲਾਂ ਮਾਰ ਲਈਆਂ, ਉਹਨਾਂ ਨੇ ਵਾਕਈ ਜਿਹੜਾ ਲੜ ਲੁੜ ਕੇ ਕਈ ਸਾਲ ਜਿਹੜਾ ਚੱਲਦੇ ਰਹੇ, ਬੜਾ ਜ਼ਿਆਦਾ ਫਰਕ ਹੁੰਦਾ, ਠੀਕ ਹੈ।
ਹੂੰ
ਤੁਸੀਂ ਕਹੋ ਸਾਡੇ ਦੇਸ਼ ਨੇ ਆਜ਼ਾਦੀ ਲਈ, ਉੱਥੇ ਨਹੀਂ ਲਈ, ਗੋਰੇ ਛੱਡ ਕੇ ਚੱਲ ਗਏ ਸੀ ਨਾਈਨਟੀਨ ਫੋਰਟੀ ਸੈਵਨ ਦੇ ਵਿੱਚ, ਜਦੋਂ ਫੋਰਟੀ ਫਾਈਵ ਦੇ ਵਿੱਚ ਵਰਲਡ ਵਾਰਾਂ ਦੇ ਵਿੱਚ ਬ੍ਰਿਟੇਨ ਜਿਹੜਾ ਸੀਗਾ ਵੀਕ ਪੈ ਗਿਆ, ਫਿਰ ਚਲੋ ਜਿੱਧਰ ਨੂੰ ਮਰਜ਼ੀ ਚੀਜ਼ਾਂ ਜਿਹੜੀਆਂ ਚੱਲ ਜਾਂਦੀਆਂ। ਇਹ ਜਿਹੜੇ ਸੀਗੇ ਲਿਟਰਲੀ ਇਹਨਾਂ ਨੇ ਜਿਹੜਾ ਸੀਗਾ ਬੰਦੂਕ ਦੇ ਜ਼ੋਰ ਤੇ ਇਹਨਾਂ ਨੇ ਆਜ਼ਾਦੀ ਲਈ ਸੀ, ਤੇ ਉਹ ਚੀਜ਼ਾਂ ਇਹਨਾਂ ਦੇ ਪ੍ਰੋਟੈਕਟਡ ਹੈਗੇ, ਪ੍ਰੋਟੈਕਟਡ ਇਹਨਾਂ ਦੇ ਰਾਈਟਸ ਹੈਗੇ, ਫਰੀਡਮ ਅਸੈਂਬਲੀ ਸੁੰਬਲੀ। ਸੋ ਜਿਹੜੇ ਫਾਊਂਡਿੰਗ ਫਾਦਰ ਸੀਗੇ, ਉਹਨਾਂ ਨੇ ਪਹਿਲਾਂ ਹੀ ਦੇਖਿਆ ਸੀਗਾ ਕਿ ਇਹ ਬਾਅਦ ਚ ਦੁਬਾਰਾ ਕਿਤੇ ਫੇਸਿਜ਼ਮ ਵੱਲ ਜਿਹੜਾ ਦੇਸ਼ ਨਾ ਚੱਲ ਜਾਵੇ, ਦੁਬਾਰਾ ਕਿਤੇ ਇਦਾਂ ਦੇ ਜਿਹੜੇ ਸੀਗੇ ਕਬਜ਼ਾ ਨਾ ਇਹਦੇ ਉੱਤੇ ਹੋ ਜਾਵੇ। ਉਹਨਾਂ ਨੇ ਜਿਹੜਾ ਉਹ ਸੀਗਾ ਮਸਾਲਾ ਤੁਸੀਂ ਕਹ ਲਓ ਕਿ ਵਿੱਚ ਪੂਰਾ ਕਨਸਟੀਟਿਊਸ਼ਨ ਦੇ ਜਿਹੜਾ ਪਾ ਕੇ ਗਏ ਕਿ ਤੁਸੀਂ ਇਹਨੂੰ ਚੇਂਜ ਨਹੀਂ ਕਰ ਸਕਦੇ।
ਦੇਖੋ ਅਟਾਰਨੀ terkiana ਜੀ, ਇਸ ਦੇ ਵਿੱਚ ਬਸ ਗੱਲ ਕਰਕੇ ਤੇ ਫਿਰ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ। ਆ ਉਹ ਹੁਣ ਜਿਹੜਾ ਸੈਕਿੰਡ ਅਮੈਂਡਮੈਂਟ ਦੇ ਵਿੱਚ ਇਹੀ ਆ ਨਾ ਵੀ ਜੇ ਸਰਕਾਰ ਤੁਹਾਡੇ ਤੇ ਧੱਕਾ ਕਰੇ ਵੀ ਉਹਦੇ ਉਲਟ ਤੁਸੀਂ ਖੜਨ ਦੇ ਲਈ ਇਹ ਪ੍ਰੋਟੈਕਟਡ ਰਾਈਟ ਆ ਤੁਹਾਡਾ। ਤੇ ਹੁਣ ਜੇ ਜਦੋਂ ਧੱਕਾ ਹੋ ਰਿਹਾ ਤੇ ਜੇ ਉਹਦੇ ਉਲਟ ਕੋਈ ਵਰਤਣ ਦੀ ਕੋਸ਼ਿਸ਼ ਕਰ ਰਿਹਾ ਤੇ ਤੁਸੀਂ ਉੱਥੇ ਇਹ ਆਰਗੂਮੈਂਟ ਨਹੀਂ ਦੇ ਸਕਦੇ, ਲੈ ਲੈ ਉੱਥੇ ਇਹ ਪ੍ਰੋਟੈਸਟ ਦੇ ਉੱਤੇ ਆਪਣਾ ਲਾਇਸੈਂਸਡ ਕੰਸੀਲਡ ਵੈਪਨ ਜਿਹੜਾ ਉਹ ਕਿਉਂ ਲੈ ਕੇ ਜਾ ਰਿਹਾ ਸੀ। ਬਿਲਕੁਲ ਲੈ ਕੇ ਜਾ ਸਕਦਾ ਆ, ਕਿਉਂਕਿ ਸੈਕਿੰਡ ਅਮੈਂਡਮੈਂਟ ਉਸ ਨੂੰ ਅਲਾਓ ਕਰਦਾ ਹੈਗਾ ਆ। ਤੇ ਇਦਾਂ ਨਹੀਂ ਹੋ ਸਕਦਾ ਨਾ ਵੀ ਇੱਕ ਟਾਈਮ ਦੇ ਉੱਤੇ ਜਦੋਂ ਤਾਂ ਰਿਟਨ ਹਾਊਸ ਮਾਰੇ ਪ੍ਰੋਟੈਸਟਰਸ ਦੇ ਉੱਤੇ ਗੋਲੀ, ਉਦੋਂ ਤਾਂ ਕਵੇ ਵੀ ਉਹ ਆਪਣੀ ਸੇਫਟੀ ਲਈ ਚਲਾ ਰਿਹਾ ਸੀ, ਵੀ ਉਦੋਂ ਬੰਦੂਕ ਉਹਦੀ ਠੀਕ ਆ, ਤੇ ਜਦੋਂ ਇਹ ਲੈ ਕੇ ਜਾਵੇ ਜਿਹੜੀ ਜਿਹੜੀ ਇਹਦੀ ਉਤੋਂ ਲੈ ਵੀ ਲਈ ਸੀ ਆਈਸ ਏਜੰਟਸ ਨੇ, ਤੇ ਜੇ ਇਹ ਲੈ ਕੇ ਜਾਵੇ ਕਹਿੰਦੇ ਵੀ ਇਹ ਲੈ ਕੇ ਨਹੀਂ ਤੁਸੀਂ ਜਾ ਸਕਦੇ। ਸੋ ਇਦਾਂ ਨਹੀਂ, ਟੂ ਦੋ ਚੀਜ਼ਾਂ ਨਹੀਂ ਹੋ ਸਕਦੀਆਂ, ਤੁਸੀਂ ਹਿਪੋਕ੍ਰੇਸੀ ਨਹੀਂ ਜਿਹੜੀ ਇਸ ਦੇ ਵਿੱਚ ਦਿਖਾ ਸਕਦੇ। It's either absolute or nothing. ਇਹ ਇਸ ਚੀਜ਼ ਇਹ ਇਹ ਇਦਾਂ ਦਾ ਅਮੈਂਡਮੈਂਟ ਆ ਜੀ।
ਤੇ ਐਫ ਬੀ ਆਈ ਦੀ ਫਿਰ ਇਨਵੈਸਟੀਗੇਸ਼ਨ ਹੁਣ ਜਿਹੜੀ ਚੱਲਣੀ ਹੈ, ਇੰਡੀਪੈਂਡੈਂਟ ਇਨਵੈਸਟੀਗੇਸ਼ਨ ਇਹ ਹੁੰਦੀ ਆ, ਤੇ ਇਨਵੈਸਟੀਗੇਸ਼ਨ ਤਾਂ ਦੇਖੋ ਜੀ ਫੇਅਰ ਸਕੁਅਰ ਹੀ ਇਹਨਾਂ ਨੂੰ ਕਰਨੀ ਪੈਂਦੀ ਹੈ। ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਕਿ ਬਿਨਾਂ ਮਤਲਬ ਉਹਨੂੰ ਖਿੱਚ ਧੂ ਕੇ ਸਟ੍ਰੈਚ ਕਰਤਾ, ਕਿਉਂਕਿ ਬੜੀ ਕਲੀਅਰ ਜੀ ਜਿਹੜੀ ਵੀਡੀਓ ਦੇ ਵਿੱਚ ਸਾਰਾ ਜਿਹੜਾ ਆ ਗਿਆ ਤੇ ਲੋਕਾਂ ਨੂੰ ਸ਼ਾਂਤ ਨਹੀਂ ਕਰਾਇਆ ਜਾ ਸਕਦਾ। ਸੋ ਜਿਹੜੇ ਸਿਵਲ ਰਾਈਟ ਐਡਵੋਕੇਟ ਹੈਗੇ, ਉਹਨਾਂ ਨੇ ਕਿਹਾ ਸੀਗਾ ਕਿ ਇੰਡੀਪੈਂਡੈਂਟ ਰਿਵਿਊ ਜਿਹੜਾ ਆਪਣਾ ਕਰੋ। ਜਸਟਿਸ ਡਿਪਾਰਟਮੈਂਟ ਨੇ ਫਿਰ ਜਿਹੜਾ ਭਾਵੇਂ ਚਲਾਉਂਦੇ ਹੀ ਹੈਗੇ ਆ, ਪਰ ਜਸਟਿਸ ਡਿਪਾਰਟਮੈਂਟ ਨੂੰ ਜਿਹੜਾ ਸੀਗਾ ਡਿਸੀਜਨ ਕੀਤਾ ਗਿਆ, ਇਹਨਾਂ ਨੇ ਲਾਂਚ ਕਰਨੀ ਹੈ ਸਿਵਲ ਰਾਈਟ ਇਨਵੈਸਟੀਗੇਸ਼ਨ। ਇਹ ਤੋਂ ਇਹ ਪਤਾ ਲੱਗਦਾ ਕਿ ਹੁਣ ਜਿਹੜੀ ਸਟੈਂਡਰਡ ਕੀ ਹੋਣੇ ਚਾਹੀਦੇ ਆ ਐਨਫੋਰਸਮੈਂਟ ਦੇ, ਜਸਟਿਸ ਡਿਪਾਰਟਮੈਂਟ ਦੇ ਵੀ ਹੁਣ ਹੱਥ ਬੱਝ ਗਏ, ਉਹਨਾਂ ਨੂੰ ਵੀ ਇਹ ਕੰਸੀਡਰ ਜਿਹੜਾ ਕਰਨਾ ਪੈ ਰਿਹਾ, ਕਿਉਂਕਿ ਹੱਥ ਚੱਕ ਹੋ ਗਈ ਸੀਗੀ। ਸੋ ਜਿੱਦਾਂ ਜਿੱਦਾਂ ਇਹ ਇਨਵੈਸਟੀਗੇਸ਼ਨ ਅਨਫੋਲਡ ਹੋ ਰਹੀ ਆ, ਉਦਾਂ ਉਦਾਂ ਜਿਹੜਾ ਸੀਗਾ ਨੈਸ਼ਨਲ ਡਿਬੇਟ ਵੱਧ ਰਿਹਾ ਕਿ ਅਕਾਊਂਟੇਬਿਲਟੀ ਇਹਨਾਂ ਦੀ ਆਫੀਸਰਾਂ ਦੀ ਕੀ ਹੋਣੀ ਚਾਹੀਦੀ ਆ, ਕਿਉਂਕਿ ਜਿਹੜੀ ਸਰਕਾਰ ਸੀ ਉਹਨੇ ਤਾਂ ਪੋਜੀਸ਼ਨ ਜਿਹੜੀ ਲਈ ਸੀ ਕਿ ਜਿੱਦਾਂ ਮਰਜ਼ੀ ਜਿੱਥੋਂ ਮਰਜ਼ੀ ਚੱਕ ਲਓ, ਜਿਹੜੇ ਮਰਜ਼ੀ ਹਿਸਾਬ ਨਾਲ, ਠੀਕ ਆ, ਲੱਤ ਟੁੱਟਦੀ, ਬਾਂਹ ਟੁੱਟਦੀ, ਕੋਈ ਚੱਕਰ ਨਹੀਂ। ਤੇ ਹੁਣ ਉਹ ਜਿਹੜੀ ਸੀਗੀ ਜਿਹੜਾ ਐਗਰੈਸਿਵ ਟੈਕਟਿਕ ਜਿਹੜੇ ਵਰਤਦੇ ਸੀਗੇ, ਕੋਈ ਓਵਰਸਾਈਟ ਜਿਹੜੀ ਨਹੀਂ ਸੀਗੀ, ਤੇ ਉਹ ਗੱਲ ਹੁਣ ਉਹੀ ਹੋ ਗਈ ਨਾ, ਜਦੋਂ ਮੁਲਾਜ਼ਮਾਂ ਤੇ ਚੈੱਕ ਨਹੀਂ ਰੱਖਣਾ ਮਾਲਕ ਨੇ ਤੇ ਉਹਨਾਂ ਨੇ ਜੋ ਮਰਜ਼ੀ ਕਰ ਸਕਦੇ ਆ, ਉਹ ਵਾਲਾ ਹਿਸਾਬ ਆ ਜਾਂਦਾ ਇੱਥੇ। ਤੇ ਹੁਣ ਇਹਨਾਂ ਨੂੰ ਜਿਹੜੀ ਸੀਗੀ ਕਿ ਓਵਰਸਾਈਟ ਦੀ ਉਹਦੇ ਬੇਸ ਦੇ ਉੱਤੇ ਹਨਾ, ਤੇ ਕਈ ਤੁਹਾਨੂੰ ਪਤਾ ਮੁਕੱਦਮੇ ਵੀ ਹੋ ਸਕਦੇ ਆ ਰੋਂਗਫੁਲ ਡੈਥ ਦੇ, ਕਈ ਜਿਹੜੇ ਲਾਅ ਸੂਟ ਵੀ ਕਈ ਤਰ੍ਹਾਂ ਦੇ ਲੋਕੀ ਜਿਹੜੇ ਲੈ ਕੇ ਆ ਸਕਦੇ ਆ, ਓਵਰਸਾਈਟ ਮਿਸਿੰਗ ਆ। ਸੋ ਇਹਨਾਂ ਨੂੰ ਇਹ ਜਿਹੜੇ ਸੀਗੇ ਪ੍ਰੋਸੀਜਰਸ ਜਿਹੜੇ ਹੁਣ ਜਿਹੜੇ ਪਾਣੇ ਪੈਣੇ ਆ। ਜਿਹੜੀ ਸਰਕਾਰ ਉਹ ਕਹਿੰਦੀ ਹੈ ਇਨਫੋਰਸਮੈਂਟ ਜ਼ਰੂਰੀ ਸੀਗੀ ਕਿਉਂਕਿ ਆਪਾਂ ਨੈਸ਼ਨਲ ਸਿਕਿਉਰਿਟੀ, ਉਹ ਹਰ ਚੀਜ਼ 'ਚ ਨੈਸ਼ਨਲ ਸਿਕਿਉਰਿਟੀ ਜਿਹੜੀ ਸਾਈਟ ਕਰਦੇ ਆ।
ਜੀ।
ਤੇ ਨੈਸ਼ਨਲ ਸਿਕਿਉਰਿਟੀ ਦੀ ਕਿਹਦੀ ਗੱਲ ਰਹਿ ਗਈ ਜਦੋਂ ਤੁਸੀਂ ਆਪ ਹੀ ਆਪਣੇ ਬੰਦੇ ਜਿਹੜੇ ਦੋ ਮਾਰਤੇ ਆ। ਸੋ ਜਿਹੜੀ ਇਨਵੋਲਵਮੈਂਟ ਹੋ ਗਈ ਐਫ ਬੀ ਆਈ ਦੀ ਤੇ ਡਿਪਾਰਟਮੈਂਟ ਆਫ ਜਸਟਿਸ ਦੀ ਮਿਨੀਐਪੋਲਿਸ ਦੇ ਵਿੱਚ, ਇਹ ਹੁਣ ਜਿਹੜਾ ਲੋਕਲ ਰਿਵਿਊ ਤੋਂ ਬਾਹਰ ਗੱਲ ਚੱਲ ਗਈ। ਇਹ ਇਦਾਂ ਨਹੀਂ ਹੁਣ ਕੱਲੀ ਜਿਹੜੀ ਸਟੇਟ ਫਾਈਟ ਕਰ ਰਹੀ, ਪਹਿਲਾਂ ਤਾਂ ਸਟੇਟ ਵਰਸਸ ਫੈਡਰਲ ਹੋ ਗਿਆ ਸੀਗਾ ਨਾ ਕਿ ਉਹਨਾਂ ਨੂੰ ਮਾੜਾ ਚੰਗਾ ਬੋਲ ਦਿੰਦੇ ਸੀ ਗਵਰਨਰਾਂ ਨੂੰ। ਹੁਣ ਜਿਹੜੀ ਐਫ ਬੀ ਆਈ ਤੇ ਡੀ ਓ ਜੇ ਨੇ ਜਦੋਂ ਇਨਵੈਸਟੀਗੇਸ਼ਨ ਇਹਨਾਂ ਤੇ ਕੀਤੀਆਂ, ਨੈਸ਼ਨਲ ਪੱਧਰ ਦੀ ਗੱਲ ਜਿਹੜੀ ਹੋ ਗਈ, ਤੇ ਇਹਦੇ ਵਿੱਚ ਹੁਣ ਪੂਰੀ ਜਿਹੜੀ ਇਵੈਂਟਸ ਕਿੱਦਾਂ ਹੋਏ ਉਹਦੀ ਰੀਕਨਸਟਰਕਸ਼ਨ ਹੋ ਰਹੀ ਹੈ, ਜਿੱਦਾਂ ਤੁਸੀਂ ਦੱਸਿਆ ਕਿ ਉਹ ਬੰਦੂਕ ਲੈ ਕੇ ਚੱਲ ਗਿਆ ਸੀਗਾ, ਵਾਪਸ ਗਏ ਹਨਾ। ਤੇ ਇਹਦੇ ਵਿੱਚ ਜਿਹੜੀ ਫਿਰ ਉਹ ਅਸੈਸਮੈਂਟ ਕਰ ਰਹੇ ਆ ਕਿ ਲੀਗਲ ਸਟੈਂਡਰਡ ਕੀ ਹੋਣੇ ਚਾਹੀਦੇ ਆ, ਕਿੰਨੀ ਫੋਰਸ ਤੁਸੀਂ ਵਰਤ ਸਕਦੇ ਆ, ਕਿੰਨੀ ਨਹੀਂ ਵਰਤ ਸਕਦੇ ਆ। ਨਹੀਂ ਤਾਂ ਆਪਾਂ ਨੂੰ ਜਿਹੜਾ ਐਕਸ ਪਲੇਟਫਾਰਮ ਹੋਇਆ ਇਦਾਂ, ਉਹਦੇ ਵਿੱਚ ਤਾਂ ਇਦਾਂ ਸੀਗਾ ਕਿ ਨਹੀਂ ਜੋ ਕਰਨਾ ਪਵੇ ਕਰੋ, ਇਦਾਂ ਨਹੀਂ ਹੁੰਦਾ, ਇਹ ਮੁਲਕਾਂ 'ਚ ਇਦਾਂ ਨਹੀਂ ਹੁੰਦਾ। ਅਲਟੀਮੇਟਲੀ ਜਿਹੜਾ ਸੀਗਾ ਕੋਰਟਸ ਨੂੰ ਇੰਟਰਵੀਨ ਜਿਹੜਾ ਕਰਨਾ ਪੈਂਦਾ।
ਸੋ ਇਹਦਾ ਹੁਣ ਜਿਹੜਾ ਆਊਟਕਮ ਇਹਦਾ ਕੀ ਹੋਊਗਾ, ਇਹ ਤੋਂ ਡਿਪੈਂਡ ਕਰਦਾ ਕਿ ਇਨਫੋਰਸਮੈਂਟ ਆਪਰੇਸ਼ਨ ਕਿਹੜੇ ਹਿਸਾਬ ਨਾਲ ਹੋਣੇ। ਆਮ ਸ਼ੋਰ ਐਟ ਮਿਨੀਮਮ ਉਹਨਾਂ ਦੀ ਟ੍ਰੇਨਿੰਗ ਟਰੂਨਿੰਗ ਜਿਹੜੀ ਹੋਣੀ ਆ। ਹੁਣ ਗੱਲ ਉੱਥੇ ਆ ਗਈ ਕਿ ਜੇ ਦੋ ਦੇ ਹੁਣ ਜੇ ਤਿੰਨ ਬਣ ਗਏ ਤਾਂ ਫਿਰ ਹਾਹਾਕਾਰ ਜਿਹੜੀ ਮੱਚ ਜਾਣੀ ਆ। ਤੇ ਪਹਿਲਾਂ ਇਹਨਾਂ ਨੇ ਕੋਸ਼ਿਸ਼ ਬੜੀ ਕੀਤੀ ਸੀਗੀ ਕਿ ਆਹ ਹੁਣ ਰਿਪੋਰਟਰ ਵੀ ਫੜ ਲਿਆ ਕਿ ਜਿਹੜੇ ਲੋਕੀ ਪ੍ਰੋਟੈਸਟ ਆਰਗੇਨਾਈਜ਼ ਕਰ ਰਹੇ ਆ ਉਹਨਾਂ ਨਾਲ ਵੀ ਉਹਨਾਂ ਨੂੰ ਵੀ ਇਨਵੈਸਟੀਗੇਟ ਕੀਤਾ ਜਾਵੇ। ਉਧਰਲੇ ਪਾਸੇ ਨੂੰ ਜਿਹੜੀ ਸਰਕਾਰ ਜਿਹੜੀ ਚੱਲ ਗਈ ਸੀਗੀ, ਉਹ ਫਿਰ ਇੱਕ ਡੈਮੋਕ੍ਰੇਸੀ ਤੇ ਫੇਸਿਜ਼ਮ ਦੇ ਵਿੱਚ ਤੁਸੀਂ ਕਹ ਲਓ ਕਿ ਇੱਕ ਬੜੀ ਫਾਈਨ ਲਾਈਨ ਜੀ ਰਹਿ ਜਾਂਦੀ ਆ। ਤੇ ਹੋਪਫੁਲੀ ਜਿਹੜਾ ਸੀਗਾ ਸਮਝਦਾਰ ਜਿਹੜੇ ਲੋਕੀ ਆ ਉਹ ਪ੍ਰਵੇਲ ਕਰਨਗੇ ਤੇ ਇਹ ਪੁੱਠੇ ਪਾਸੇ ਨੂੰ ਜਿਹੜੀਆਂ ਚੀਜ਼ਾਂ ਜਾ ਰਹੀਆਂ ਸੀ ਇਹਨੂੰ ਲੈ ਕੇ ਵਾਪਸ ਜਿੱਦਾਂ ਯੂ ਐਸ ਹੋਣਾ ਚਾਹੀਦਾ ਉਧਰ ਨੂੰ ਚੀਜ਼ਾਂ ਇਹ ਵਾਪਸ ਸੈਂਟਰ 'ਚ ਲੈ ਕੇ ਆਉਣ।
ਹੂੰ ਜੀ ਜੀ ਬਿਲਕੁਲ। ਅ, ਅ, ਇਹਦੇ ਵਿੱਚ ਇੱਕ ਲੇਟੈਸਟ ਨਿਊਜ਼ ਅਟਾਰਨੀ terkiana ਜੀ ਇਹ ਆ ਰਹੀ ਆ, ਮਿਨੇਸੋਟਾ ਨੇ ਰਿਕੁਐਸਟ ਕੀਤੀ ਸੀਗੀ ਫੈਡਰਲ ਜੱਜ ਦੇ ਮੂਹਰੇ ਵੀ ਆਈਸ ਤੇ ਜਿਹੜੇ ਆਪਰੇਸ਼ਨਸ ਆ, ਜਿਹੜਾ ਮੈਟਰੋ ਸਰਜ ਚੱਲ ਰਿਹਾ, ਵੀ ਉਸ ਨੂੰ ਉਹ ਰੋਕ ਦੇਣ, ਪਰ ਜੱਜ ਨੇ ਉਹਨਾਂ ਦੀ ਇਹ ਜਿਹੜੀ ਦਰਖਾਸਤ ਆ ਉਸ ਨੂੰ ਰੱਦ ਕਰ ਦਿੱਤਾ, ਡਿਨਾਈ ਕਰ ਦਿੱਤਾ ਆ। ਮਿਨੇਸੋਟਾ ਸਟੇਟ ਦੀ ਜਿਹੜੀ ਇਹ ਰਿਕੁਐਸਟ ਸੀਗੀ ਵੀ ਆਈਸ ਲੈਡ ਆਪਰੇਸ਼ਨਸ ਆ ਉਹਨਾਂ ਨੂੰ ਹਾਲਟ ਕਰਨ ਦੇ ਲਈ, ਰੋਕਣ ਦੇ ਲਈ। ਸੋ ਸਟੇਟ ਤੇ ਜਿਹੜੀਆਂ ਦੋ ਸਿਟੀਜ਼ ਆ ਉਹਨਾਂ ਨੇ ਕਿਹਾ ਵੀ ਜਿਹੜਾ legal high legal bar required ਆ ਬਲੌਕ ਕਰਨ ਦੇ ਲਈ ਫੈਡਰਲ ਲਾ ਐਨਫੋਰਸਮੈਂਟ ਆਪਰੇਸ਼ਨ ਨੂੰ, ਉਹ ਪੂਰਾ ਕਰਨ ਦੇ ਵਿੱਚ ਉਹ ਨਾਕਾਮਯਾਬ ਰਹੇ ਆ। ਸੋ ਉਹਨਾਂ ਦੀ ਉਹ ਜਿਹੜੀ ਰਿਕੁਐਸਟ ਆ ਅ, ਉਹ ਡਿਨਾਈ ਜਿਹੜੀ ਉਹ ਕਰ ਦਿੱਤੀ ਗਈ ਆ ਫੈਡਰਲ ਜੱਜ ਦੇ ਜਿਹੜੇ ਉਹ ਦੁਆਰਾ।
ਉਹ ਜੀ ਕਰ ਵੀ ਨਹੀਂ ਉਹ ਕਰ ਵੀ ਨਹੀਂ ਸਕਦੇ ਕਿਉਂਕਿ ਐਂਡ ਆਫ ਦਾ ਡੇ ਜਿਹੜੇ ਕੋਰਟਸ ਉਹਨਾਂ ਨੇ ਲਾਅ ਇਨਫੋਰਸ ਕਰਨਾ ਹੁੰਦਾ। ਸਰਕਾਰ ਚਲੋ ਜੋ ਵੀ ਵਾਇਲੇਸ਼ਨ, ਜਿਹੜਾ ਕੋਰਟ ਆ ਉਹਨਾਂ ਨੂੰ ਸਿਸਟਮ ਦੇ ਹਿਸਾਬ ਨਾਲ ਚੱਲਣਾ ਪੈਂਦਾ, ਭਾਵੇਂ ਉਹ ਗੱਲ ਸਹੀ ਹੋਵੇ ਗਲਤ ਹੋਵੇ ਜਿੱਦਾਂ ਵੀ ਲੱਗੇ, ਪਰ ਉਹਨਾਂ ਨੂੰ ਜਿਹੜੇ ਰਿਟਨ ਲਾਜ਼ ਆ ਉਹਦੇ ਹਿਸਾਬ ਨਾਲ ਜਿਹੜਾ ਚੱਲਣਾ ਪੈਂਦਾ।
ਐਗਜ਼ੈਕਟਲੀ
ਤੇ ਫੈਡਰਲ ਜਿਹੜੇ ਇਮੀਗ੍ਰੇਸ਼ਨ ਆਪਰੇਸ਼ਨ ਆ ਕਈ ਵਾਰੀ ਉਹਨਾਂ ਨੇ ਪਹਿਲਾਂ ਐਸਟੈਬਲਿਸ਼ ਕਰ ਲਿਆ, ਉਹਦੇ ਵਿੱਚ ਜਿਹੜੇ ਕੋਰਟ ਕੂਟ ਆ ਇਹ ਇੰਟਰਵੀਨ ਜਿਹੜਾ ਨਹੀਂ ਕਰ ਸਕਦੇ ਆ, ਕਿਉਂਕਿ end of the day Supreme Court ਦੀਆਂ ਵੀ ਜਜਮੈਂਟਸ ਵਗੈਰਾ ਜਿਹੜੀਆਂ ਇਸ ਟੌਪਿਕ ਦੇ ਉੱਤੇ ਕਈ ਸਾਰੀਆਂ ਹੈਗੀਆਂ ਤੇ ਉਹ ਚੀਜ਼ ਨਹੀਂ ਹੋ ਸਕਦੀ। ਮਤਲਬ ਇਹ ਜਿਹੜਾ ਪਿੱਛੋਂ ਦੀ ਹੈਗਾ ਇਹ ਸਰਕਾਰ ਵੱਲੋਂ ਜਿਹੜਾ ਸੈਂਟਰਲ ਫੈਡਰਲ ਗਵਰਨਮੈਂਟ ਆ ਉਹੀ ਬੇਸਿਕਲੀ ਇਮੀਗ੍ਰੇਸ਼ਨ ਨੂੰ ਜ਼ਿਆਦਾਤਰ ਉਹੀ ਕੰਟਰੋਲ ਕਰਦੀ ਆ। ਬਾਕੀ ਇਹ ਹੈ ਕਿ ਸਰਚ ਸੀਜ਼ਰ ਕਿੱਦਾਂ ਹੋਣੀ ਚਾਹੀਦੀ ਹੈ, ਕਨਸਟੀਟਿਊਸ਼ਨਲ ਜਿਹੜੀਆਂ ਪ੍ਰੋਟੈਕਸ਼ਨਸ ਜਿਹੜੀਆਂ ਹੈਗੀਆਂ ਉਹਨੂੰ ਕੋਰਟ ਜਿਹੜਾ ਇਨਫੋਰਸ ਜ਼ਰੂਰ ਕਰ ਸਕਦਾ।
ਜੀ।